ਸਤਿ ਸ਼੍ਰੀ ਅਕਾਲ ਜੀ। The classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ, ਤੇ ਜ਼ਰੂਰ ਠੀਕ ਰਹੋ ਜੀ ਸਾਰੇ। ਤੇ ਬਾਕੀ ਜਿਸ ਤਰ੍ਹਾਂ ਵਾਇਰਲ ਬੁਖਾਰ ਬਹੁਤ ਜ਼ਿਆਦਾ ਫੈਲ ਰਿਹਾ, ਮੈਂ ਮੈਨੂੰ ਵੀ ਇਹੀ ਚੀਜ਼ ਹੋਈ ਸੀ, ਕਿਉਂਕਿ ਕਈ ਦਿਨ ਮੈਂ ਵੀਡੀਓ ਨਹੀਂ ਲੈ ਕੇ ਆਈ ਤੇ ਵੀਡੀਓ ਵੀ ਕੁੜੀਆਂ ਹੀ ਬਣਾਉਂਦੀਆਂ ਸੀ, ਆਪਾਂ ਜਸਟ ਥੋੜ੍ਹੀ ਆਵਾਜ਼ ਦੇ ਦਿੰਦੇ ਸੀ, ਕਿਉਂਕਿ ਇਹ ਬੁਖਾਰ ਹੈ ਜੋ ਵਾਇਰਲ ਬੁਖਾਰ ਹੈ, ਬਹੁਤ ਜ਼ਿਆਦਾ ਇਹ ਭਿਆਨਕ ਕਿਸਮ ਦਾ ਬੁਖਾਰ ਹੈ। ਕਿਉਂਕਿ ਇਸ ਦੇ ਵਿੱਚ ਕੀ ਹੈ, ਜੋ ਆਪਣੇ ਜੁਆਇੰਟ ਨੇ, ਜੁਆਇੰਟ ਬਿਲਕੁਲ ਹੀ ਲਾਈਕ ਮੇਰੀਆਂ ਲੱਤਾਂ ਬਾਹਾਂ, ਜੋ ਬਾਹਾਂ ਨੇ ਇਸ ਤੋਂ ਉੱਪਰ ਬਿਲਕੁਲ ਵੀ ਨਹੀਂ ਹੁੰਦੀਆਂ, ਬਿਲਕੁਲ ਹੀ ਮੁੜ ਚੁੱਕੇ ਨੇਗੇ। ਤਾਂ ਇਹ ਬੁਖਾਰ ਬਹੁਤ ਜ਼ਿਆਦਾ ਖਤਰਨਾਕ ਹੈ। ਆਪਣੇ ਬੱਚਿਆਂ ਨੂੰ ਤੇ ਖੁਦ ਬਚ ਕੇ ਰਹੋ। ਬਾਹਰ ਦਾ ਜੋ ਖਾਣ ਪੀਣ ਹੈ ਤਾਂ ਬਿਲਕੁਲ ਹੀ ਬੰਦ ਕਰ ਦਿਓ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਦਿਨ ਬਾਏ ਦਿਨ ਫੈਲਦਾ ਜਾ ਰਿਹਾ ਤੇ ਇੱਕ ਮਹੀਨੇ ਤੱਕ ਇਹਦੀ ਕੋਈ ਰਿਕਵਰੀ ਵੀ ਨਹੀਂ ਹੁੰਦੀ। ਬੁਖਾਰ ਹੋਣੋਂ ਜ਼ਰੂਰ ਹਟ ਜਾਂਦਾ, ਪਰ ਜੋ ਇਹ ਜੁਆਇੰਟ 'ਤੇ ਇਫੈਕਟ ਕਰਦਾ, ਤਾਂ ਕਿਉਂਕਿ ਸੁਣਦੇ ਹਾਂ ਕਿ ਸਾਨੂੰ ਇੱਕ ਮਹੀਨਾ ਪਹਿਲਾਂ ਹੋਇਆ ਸੀ ਜਾਂ ਸਾਨੂੰ ਪੰਦਰਾਂ ਦਿਨ ਪਹਿਲਾਂ ਹੋਇਆ ਸੀ, ਅਜੇ ਤੱਕ ਸਾਡੀ ਰਿਕਵਰੀ ਨਹੀਂ ਹੋਈ। ਤਾਂ ਮੈਂ ਨਹੀਂ ਚਾਹੁੰਦੀ ਕਿ ਕਿਸੇ ਨੂੰ ਵੀ ਇਹ ਵਾਲਾ ਬੁਖਾਰ ਹੋਵੇ। ਤਾਂ ਆਪ ਖੁਦ ਵੀ ਬਚ ਕੇ ਰਹੋ ਤੇ ਆਪਣੇ ਬੱਚਿਆਂ ਨੂੰ ਵੀ ਬਚਾ ਕੇ ਰੱਖੋ ਜੀ। ਬਿਲਕੁਲ ਵੀ ਬਾਹਰ ਦਾ ਖਾਣਾ ਪੀਣਾ, ਜਿਵੇਂ ਦੀਵਾਲੀ ਆ ਰਹੀ ਹੈ, ਜੋ ਵੀ ਬਣਾਉਣਾ ਆਪਣੇ ਘਰ ਬਣਾਓ, ਜਿੰਨਾ ਹੋ ਸਕੇ ਬਾਹਰ ਦੀਆਂ ਚੀਜ਼ਾਂ 'ਚੋਂ ਗੁਰੇਜ਼ ਕਰੋ। ਤੇ ਬਾਕੀ ਜੋ ਵੀ ਵੀਡੀਓ ਆਉਂਦੀ ਹੁੰਦੀ ਹੈ, ਤਾਂ ਕਿਉਂਕਿ ਜ਼ਿਆਦਾ ਮੇਰੇ ਤੋਂ ਬੋਲਿਆ ਵੀ ਨਹੀਂ ਜਾਂਦਾ ਤੇ ਖੜਿਆ ਵੀ ਨਹੀਂ ਜਾਂਦਾ, ਜੋ ਵੀ ਵੀਡੀਓ ਆਉਂਦੀ ਹੁੰਦੀ ਹੈ ਤਾਂ ਤੁਸੀਂ ਵੀਡੀਓ ਨੂੰ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ, ਕਿਉਂਕਿ ਸਾਡਾ ਵੀ ਇਹ ਕਾਰੋਬਾਰ ਹੈ, ਦੇਖੋ ਚੱਲਦਾ ਰਹਿਣਾ ਜ਼ਰੂਰੀ ਹੈ। ਤੇ ਦੂਸਰਾ ਭੈਣਾਂ ਵੀ ਵੇਟ ਕਰਦੀਆਂ ਨੇ, ਤਿਉਹਾਰਾਂ ਦਾ ਸੀਜ਼ਨ ਆ। ਇੱਕ ਮਿੰਟ ਰੁਕਿਓ। ਤਾਂ ਭੈਣਾਂ ਨੇ ਸ਼ੋਪਿੰਗ ਕਰਨੀ ਹੁੰਦੀ ਹੈ, ਤਾਂ ਉਸੇ ਤਰ੍ਹਾਂ ਤੁਹਾਡੇ ਲਈ ਵੈਰਾਈਟੀ ਲੈ ਕੇ ਆਵਾਂਗੇ ਹਰ ਰੋਜ਼, ਉਸੇ ਤਰ੍ਹਾਂ ਤੁਹਾਡੇ ਪਾਰਸਲ ਤੁਹਾਨੂੰ ਮਿਲਣਗੇ। ਮੈਂ ਕੋਲ ਹੀ ਹੁੰਦੀ ਹਾਂ ਜਦੋਂ ਵੀ ਵੀਡੀਓ ਬਣਦੀ ਹੈ, ਬਸ ਥੋੜ੍ਹਾ ਬਾਹਾਂ ਵਗੈਰਾ ਜ਼ਿਆਦਾ ਕੰਮ ਨਾ ਕਰਦੀ ਹੋਣ ਕਰਕੇ ਜੋ ਵੀਡੀਓ ਕੁੜੀਆਂ ਵੱਲੋਂ ਬਣਾਈ ਜਾਂਦੀ ਹੈਗੀ, ਮੈਂ ਕੋਲ ਹੀ ਹੁੰਦੀ ਹਾਂ। ਪ੍ਰੋਪਰ ਤੁਹਾਡੇ ਸੇਮ ਜਿਵੇਂ ਪਹਿਲਾਂ ਆਉਂਦੇ ਸੀ ਉਸੇ ਤਰ੍ਹਾਂ ਪਾਰਸਲ ਆਉਣਗੇ। ਤਾਂ ਇੰਨਾ ਕੁ ਸਾਡੇ ਨਾਲ ਜ਼ਰੂਰ ਕੰਪਰੋਮਾਈਜ਼ ਕਰਨਾ, ਤੁਸੀਂ ਸਾਡਾ ਸਾਥ ਦੇਣਾ ਕਿ ਵੀਡੀਓ ਨੂੰ ਪਹਿਲਾਂ ਦੀ ਤਰ੍ਹਾਂ ਲਾਈਕ ਸ਼ੇਅਰ ਕਰੋ, ਅਪਡੇਟ ਜ਼ਰੂਰ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਸਾਡੀਆਂ ਵੀਡੀਓਜ਼ ਅੱਗੇ ਵੀ ਪਹੁੰਚ ਸਕਣ, ਕਿਉਂਕਿ ਇੱਕ ਦੋ ਦਿਨ ਦੇ ਵਿੱਚ ਹੀ ਜੋ ਚੈਨਲ ਹੈ ਉਹਦੀ ਗਰੋਥ ਬਹੁਤ ਨੀਚੇ ਚਲੀ ਜਾਂਦੀ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ। ਤਾਂ ਉਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ ਬਣੇ ਰਿਹਾ ਕਰੋ ਜੀ। ਆਓ ਫਿਰ ਸ਼ੁਰੂ ਕਰਦੇ ਹਾਂ, ਤੁਹਾਨੂੰ ਅੱਜ ਦੇ ਸੂਟ ਦਿਖਾਉਂਦੇ ਹਾਂ। ਹੁਣ ਕੌਣ ਦਿਖਾਊ? ਹਾਂਜੀ, ਸਭ ਤੋਂ ਪਹਿਲਾਂ ਬਰੋਕਾਡਾ ਖੀਨ ਖਾਬ ਦੇ ਸੂਟ, ਜੋ ਕਿ ਬਹੁਤ ਹੀ ਭਾਰੀ ਡਿਮਾਂਡ 'ਤੇ ਚੱਲ ਰਹੇ ਨੇ। ਆਪਾਂ ਇੱਕ ਵਾਰ ਇਹਦੀ ਵੀਡੀਓ ਲੈ ਕੇ ਆਏ ਸੀ ਦੇਖੋ ਆਫਰ ਦੇ ਵਿੱਚ, ਉਸ ਦਿਨ ਆਪਣੇ ਆਫਰ 'ਤੇ ਤੁਹਾਨੂੰ ਇਹ ਪੰਜ ਸੌ ਨੜਿਨਵੇਂ ਦਾ ਸੂਟ ਦਿੱਤਾ ਸੀ, ਜੋ ਕਿ ਬਹੁਤ ਜ਼ਿਆਦਾ ਸਟਾਕ ਸੀਗਾ, ਜੋ ਇੱਕ ਘੰਟੇ ਦੇ ਵਿੱਚ ਕਲੀਅਰ ਹੋ ਗਿਆ ਸੀ। ਉਸ ਤੋਂ ਬਾਅਦ ਵਾਰੀ ਵਾਰੀ ਇਹਨਾਂ ਸੂਟਾਂ ਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ, ਕਿਉਂਕਿ ਮੋਸਟਲੀ ਵਿਆਹਾਂ ਸ਼ਾਦੀਆਂ ਦੇ ਲਈ ਜੋ ਇਹ ਸੂਟ ਨੇਗੇ। ਤੁਸੀਂ ਆਹ ਵੀ ਦੇਖ ਰਹੇ ਹੋ, ਅੱਜ ਫਿਰ ਇਹ ਬਹੁਤ ਸਾਰੇ ਪੈਂਤੀ ਚਾਲੀ ਸੂਟਾਂ ਦਾ ਇਕੱਠਾ ਔਡਰ ਜਾ ਰਿਹਾ ਹੈਗਾ, ਦੁਪੱਟੇ ਡਾਈ ਹੋਣੇ ਗਏ ਨੇ। ਤਾਂ ਜਦੋਂ ਵੀ ਸਟਾਕ ਆਉਂਦਾ ਤਾਂ ਵਿਆਹਾਂ ਸ਼ਾਦੀਆਂ ਵਾਲੇ ਪਹਿਲਾਂ ਚੁੱਕ ਲੈਂਦੇ ਨੇ, ਕਿਉਂਕਿ ਪੰਜ ਸੌ ਨੜਿਨਵੇਂ ਦੇ ਵਿੱਚ ਬਹੁਤ ਸੋਹਣਾ ਸੂਟ ਬਣ ਜਾਂਦਾ। ਬਹੁਤਾ ਇਹ 'ਤੇ ਕੁਛ ਲਾਉਣ ਦੀ ਲੋੜ ਨਹੀਂ ਹੈਗੀ, ਸਿੰਪਲ ਸੂਟ ਬਣਾਓ ਅਤੇ ਪਾਓ, ਬਹੁਤ ਜ਼ਿਆਦਾ ਸੋਹਣਾ ਪਾਰਟੀ ਵੇਅਰ ਸੂਟ ਬਣ ਜਾਂਦਾ। ਇਹਦੇ ਵਿੱਚ ਜਿੰਨੇ ਕੁ ਕਲਰ ਬਚੇ ਆ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਨੋਰਮਲ ਤੁਸੀਂ ਕਿਤੋਂ ਵੀ ਲੈਂਦੇ ਹੋ, ਇਹ ਸੱਤ ਸੌ, ਅੱਠ ਸੌ, ਹਜ਼ਾਰ, ਬਾਰਾਂ ਸੌ ਤੱਕ ਦਿੰਦੇ ਆ। ਬਿਲਕੁਲ ਸੋਫਟ ਵਾਲਾ ਬਰੋਕੇਡ ਆ, ਇੱਕ ਹਾਰਡ ਜਿਹਾ ਆਉਂਦਾ, ਇਹ ਬਿਲਕੁਲ ਪਿਓਰ ਦੇ ਵਿੱਚ ਹੈ, ਬਿਲਕੁਲ ਸੋਫਟ। ਤੁਸੀਂ ਕਲਰ ਵੇਖ ਲਓ, ਜਿਹੜਾ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਬਲੈਕ, ਇਹ ਆ ਜਾਊਗਾ ਜੀ ਯੈਲੋ ਕਲਰ। ਇੱਕ ਹੁੰਦਾ ਮਸਟਰਡ, ਇਹ ਮਸਟਰਡ ਨਹੀਂ ਹੈਗਾ, ਇਹ ਯੈਲੋ ਕਲਰ ਹੈ। ਪਿਛਲੀ ਵਾਰ ਇਹਦੇ ਵਿੱਚ ਦੋ ਸੂਟ ਆਏ ਸੀ, ਬਹੁਤ ਡਿਮਾਂਡ ਹੋਈ ਸੀ, ਇਸ ਵਾਰ ਫੁੱਲ ਸਟਾਕ ਹੈ, ਲੈ ਸਕਦੇ ਹੋ। ਯੈਲੋ ਕਲਰ, ਸਰੋਂ ਫੁੱਲ ਆਪਾਂ ਕਹਿ ਦਿੰਦੇ ਉਹ ਵਾਲਾ। ਤੇ ਇਹ ਵਾਲਾ ਆ ਜਾਊਗਾ ਜੀ, ਇਹ ਮਸਟਰਡ ਟੋਨ ਦੇ ਵਿੱਚ ਆ ਜਾਊਗਾ। ਇਹ ਆ ਜਾਊਗਾ ਜੀ ਫਿਰੋਜ਼ੀ ਕਲਰ। ਇਹ ਆਊਗਾ ਜੀ ਬਲੂ ਕਲਰ, ਨੇਵੀ ਬਲੂ ਹੈ, ਬਟ ਇਹਦਾ ਜੋ ਪ੍ਰਿੰਟ ਹੈ ਖੀਨ ਖਾਬ ਦਾ ਬਹੁਤ ਸੋਹਣਾ ਆਇਆ, ਚੇਂਜ ਹੋ ਕੇ ਆਇਆ ਇਸ ਵਾਰ। ਇਹਦੇ ਵਿੱਚ ਵੀ ਤੁਹਾਨੂੰ ਕਈ ਕਲਰ ਮਿਲ ਜਾਣਗੇ ਇਸ ਪ੍ਰਿੰਟ ਦੇ ਵਿੱਚ। ਤੇ ਇਹ ਵਾਲਾ ਆ ਜਾਊਗਾ ਜੀ ਬਹੁਤ ਹੀ ਸੋਹਣਾ ਜਿਹਾ ਕਲਰ, ਪਿਸਤਾ ਕਲਰ, ਬਲੈਕ ਕਲਰ। ਬਲੈਕ ਦੇ ਵਿੱਚ ਵੀ ਦੋ ਡਿਜ਼ਾਈਨ ਆਏ ਨੇ, ਇੱਕ ਤੁਹਾਨੂੰ ਪਹਿਲਾਂ ਦਿਖਾਤਾ ਤੇ ਇੱਕ ਇਹ ਬਰੀਕ ਫੁੱਲ ਵਾਲਾ ਡਿਜ਼ਾਈਨ ਆ ਜਾਊਗਾ। ਅੱਗੇ ਆ ਜਾਊਗਾ ਜੀ ਕੈਰਟ ਕਲਰ, ਉਲਟੀ ਸਾਈਡ ਹੈ, ਇਹ ਕੈਰਟ ਕਲਰ ਆ ਜਾਊਗਾ ਜੀ। ਗਾਜਰੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਔਰੇਂਜ ਦੀ ਵੀ ਬਹੁਤ ਡਿਮਾਂਡ ਹੁੰਦੀ ਹੈ ਜੀ, ਇਸ ਵਾਰ ਔਰੇਂਜ ਕਾਫੀ ਸਾਰੇ ਸੂਟ ਆਏ ਨੇ, ਲੈ ਸਕਦੇ ਹੋ। ਡਿਜ਼ਾਈਨ ਵੀ ਸੋਹਣਾ, ਬਹੁਤ ਸੋਹਣਾ ਔਰੇਂਜ ਕਲਰ ਹੈ, ਸੰਦਲੀ ਜਿਹਾ। ਤੇ ਅਗਲਾ ਜੋ ਆ ਗਿਆ ਜਾਮਣੀ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹ ਸਾਰੇ ਕਲਰ ਨਵੇਂ ਆਏ ਨੇ, ਨਵੇਂ ਡਿਜ਼ਾਈਨ ਆਏ ਨੇ। ਤੁਸੀਂ ਇਹਨਾਂ 'ਚੋਂ ਜਿਹੜਾ ਵੀ ਪਸੰਦ ਕਰਦੇ ਹੋ ਜਲਦੀ ਜਲਦੀ ਡੀ ਐਮ ਕਰ ਦਿਓ, ਕਿਉਂਕਿ ਸਟਾਕ ਫਿਰ ਦੁਬਾਰਾ ਬਹੁਤ ਜਲਦੀ ਇਹ ਕਲੀਅਰ ਹੋਊਗਾ ਤੇ ਫਿਰ ਦੁਬਾਰਾ ਰੀਸਟਾਕ ਜਿਹੜਾ ਇਹ ਹੋਊਗਾ ਜੀ ਅੱਠ ਦਸ ਦਿਨਾਂ ਬਾਅਦ। ਦੇਖਾਂਗੇ, ਲੈ ਕੇ ਆਵਾਂਗੇ ਜਦੋਂ ਠੀਕ ਹੋਊਗੇ ਥੋੜ੍ਹਾ। ਤੇ ਇਸ ਤੋਂ ਬਾਅਦ ਆਪਣੇ ਆ ਗਏ ਜੀ ਦੁਪੱਟਿਆਂ ਦੇ ਨਾਲ ਸੂਟ। ਦੁਪੱਟਿਆਂ ਦੇ ਨਾਲ ਸੂਟਾਂ ਦੀ ਵੀ ਬਹੁਤ ਡਿਮਾਂਡ ਹੈ ਤੇ ਇਸ ਵਾਰ ਜੋ ਦੁਪੱਟੇ ਆਏ ਨੇ ਜੀ, ਇਹ ਥੋੜ੍ਹਾ ਹੋਰ ਜ਼ਿਆਦਾ ਹੈਵੀ ਲੁੱਕ ਦੇ ਵਿੱਚ ਆਏ ਨੇ। ਆਰਟੀਕਲ ਥੋੜ੍ਹਾ ਜ਼ਿਆਦਾ ਵਧੀਆ ਆਇਆ, ਹੋਰ ਜ਼ਿਆਦਾ ਵਧੀਆ, ਉਹ ਵੀ ਬਹੁਤ ਸੋਹਣੇ ਸੀ, ਇਹ ਹੋਰ ਵੀ ਜ਼ਿਆਦਾ ਵਧੀਆ ਆਏ ਨੇ। ਦੇਖੋ, ਸਭ ਤੋਂ ਫਸਟ ਦੁਪੱਟਾ ਵੇਖੋ ਜੀ, ਜੈਪੁਰੇ ਦੇ ਵਿੱਚ। ਇਹਨਾਂ ਦੀ ਲੁੱਕ ਵੀ ਬਹੁਤ ਸੋਹਣੀ ਲੱਗਦੀ ਹੈ। ਯੂਕੇ ਇੱਕ ਬੁਟੀਕ ਦੇ ਲਈ ਗਏ ਨੇ ਇਹ ਆਪਣੇ ਸੂਟ ਰੈਡੀ ਹੋ ਕੇ, ਵੀਹ ਸੂਟ ਵੀਹ ਦੁਪੱਟਿਆਂ ਦੇ ਨਾਲ, ਅਲੱਗ-ਅਲੱਗ ਸਟਾਈਲ ਦੇ ਉਹਨਾਂ ਨੇ, ਲਾਈਕ ਅਨਾਰਕਲੀ, ਏ ਲਾਈਨ ਸ਼ੇਪ ਦੇ ਵਿੱਚ, ਗਰਾਰਾ, ਸ਼ਰਾਰਾ, ਮਤਲਬ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਆਰਟੀਕਲ ਰੈਡੀ ਕਰਕੇ ਦੀਵਾਲੀ ਫੈਸਟੀਵਲ ਦੇ ਲਈ ਮੰਗਾਏ ਆ ਸੇਲ ਕਰਨ ਦੇ ਲਈ। ਤੇ ਦੇਖੋ ਜੀ ਕਿੰਨਾ ਸੋਹਣਾ ਦੁਪੱਟਾ ਹੈਗਾ ਤੇ ਇਹਦੇ ਨਾਲ ਸਟਨ ਦਾ ਸੂਟ ਮਿਲੂਗਾ, ਸਟਨ ਔਰਗੈਂਜ਼ਾ ਦਾ ਬਹੁਤ ਸੋਹਣਾ ਜਾਮਣੀ ਰੰਗ ਦਾ ਹੀ ਸੂਟ ਆਊਗਾ। ਸਭ ਤੋਂ ਜ਼ਿਆਦਾ ਸੋਹਣਾ ਦੁਪੱਟਾ ਇਹ, ਲੈ ਸਕਦੇ ਹੋ ਇਹ ਵਾਲਾ ਸੂਟ ਤੁਸੀਂ। ਚੱਕ ਲਓ।
ਤੇ ਅੱਗੇ ਦੇਖੋ, ਇਹ ਫੁਲਕਾਰੀ ਟਾਈਪ ਆਊਗਾ ਦੁਪੱਟਾ। ਪਹਿਲਾਂ ਦੁਪੱਟਾ ਦਿਖਾ ਦਿਓ। ਫੁਲਕਾਰੀ ਵਾਲਾ ਦੁਪੱਟਾ, ਇਹਨੂੰ ਫੋਰ ਸਾਈਡ ਦੁਪੱਟੇ ਨੂੰ ਫੁਲਕਾਰੀ ਵਰਕ ਹੋਊਗਾ ਜੀ। ਦੇਖੋ, ਇਹਨਾਂ ਨਾਲ ਜਿਹੜੇ ਸੂਟ ਆਉਣਗੇ, ਸੂਟ ਵੀ ਸੁਪੀਰੀਅਰ ਕੁਆਲਿਟੀ ਦੇ ਆਉਣਗੇ। ਤੁਸੀਂ ਦੇਖਦੇ ਹੀ ਰਹਿੰਦੇ ਹੋ, ਜਿਵੇਂ ਲਾਈਕ ਇਹ ਬਨਾਰਸੀ ਬੂਟੀ ਦਾ ਸੂਟ ਹੈ, ਇੱਕ ਹਜ਼ਾਰ ਦਾ ਇਹ, ਨੌ ਸੌ ਪਚਾਨਵੇਂ ਦਾ ਓਨਲੀ ਸੂਟ ਆਪਾਂ ਸੇਲ ਕਰਦੇ ਹਾਂ। ਅਦਰ ਬੁਟੀਕਸ ਤੋਂ ਤੁਸੀਂ ਪਤਾ ਕਰ ਸਕਦੇ ਹੋ ਪੰਦਰਾਂ ਸੌ, ਸੋਲਾਂ ਸੌ ਦਾ ਇਹ ਸੂਟ, ਕਿਉਂਕਿ ਪਿਓਰ ਸ਼ਿਮਰ ਦੇ ਉੱਪਰ ਬਨਾਰਸੀ ਵੈਬਿੰਗ ਦਾ ਸੂਟ ਹੁੰਦਾ ਇਹ। ਦੇਖੋ, ਇਹ ਵਾਲਾ ਫੁਲਕਾਰੀ ਵਾਲਾ ਦੁਪੱਟਾ, ਨਾਲ ਬਨਾਰਸੀ ਬੂਟੀ ਦਾ ਸੂਟ ਆ ਜਾਊਗਾ। ਦੋ ਤੇ ਤਿੰਨ ਚਾਰ ਕੁ ਸੂਟ ਆਏ ਨੇ, ਤੁਸੀਂ ਜਿਹੜਾ ਪਸੰਦ ਕਰੋਗੇ ਉਹ ਲੈ ਸਕਦੇ ਹੋ। ਇਹ ਵਾਲਾ ਦੁਪੱਟਾ ਵੀ ਬਹੁਤ ਸੋਹਣਾ ਹੈਗਾ, ਫੁੱਲ ਹੈਵੀ, ਬਹੁਤ ਸੋਹਣਾ ਆਰਟੀਕਲ ਹੈ ਦੇਖੋ। ਹਾਂਜੀ, ਨਾਲ ਬਨਾਰਸੀ ਬੂਟੀ ਦਾ ਸੂਟ ਬਹੁਤ ਸੋਹਣਾ, ਇਹ ਵੀ ਤੁਸੀਂ ਆਰਟੀਕਲ ਲੈ ਸਕਦੇ ਹੋ। ਹਾਂਜੀ, ਇੱਕ ਇਹ ਵਾਲਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਦੇਖੋ, ਬਹੁਤ ਬਰੀਕੀ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਦੇਖੋ ਜੀ, ਸਾਰਾ ਦੁਪੱਟਾ ਹੈਵੀ ਆਊਗਾ। ਇਹਦੇ ਨਾਲ ਸੂਟ ਦਾ ਕਲਰ ਵੀ ਬਹੁਤ ਪਿਆਰਾ, ਸ਼ਿਮਰ ਦਾ ਸੂਟ ਆਊਗਾ ਨਾਲ। ਇਹਨਾਂ ਨਾਲ ਜੋ ਸੂਟ ਦਾ ਬੇਸ ਹੈ, ਪਹਿਲਾਂ ਵਾਲਿਆਂ ਨਾਲ ਨੋਰਮਲ ਬੇਸ ਸੀਗਾ, ਇਹ ਅੱਜ ਦੇ ਜਿਹੜੇ ਸੂਟ ਨੇ ਸਾਰਿਆਂ ਨਾਲ ਇੱਕ ਹਜ਼ਾਰ ਪਲੱਸ ਦੇ ਸੂਟ ਲੱਗੇ ਹੋਏ ਨੇਗੇ, ਕਿਉਂਕਿ ਸਾਰਾ ਬੇਸ ਹੈਵੀ ਆਏਗਾ। ਤਾਂ ਇਹ ਵਾਲਾ ਜਿਹੜਾ ਸੂਟ ਹੈ ਜੀ, ਚਾਰੋਂ ਸੂਟ ਨੇ, ਇਹਨਾਂ ਦਾ ਪ੍ਰਾਈਸ ਰਹੂਗਾ ਇੱਕੀ ਸੌ ਪਚਾਨਵੇਂ। ਤੁਸੀਂ ਜਿਹੜਾ ਵੀ ਲਾਈਕ ਕਰਦੇ ਹੋ ਲੈ ਸਕਦੇ ਹੋ। ਓਕੇ ਜੀ, ਕੱਲ੍ਹ ਫਿਰ ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਜਦ ਤੱਕ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਇਹ ਵਾਲੇ ਚੈ ਨੰਬਰ ਦੇ ਉੱਪਰ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਡੀ ਐਮ ਕਰ ਸਕਦੇ ਹੋ। ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਗੇ ਵੀ ਵੀਡੀਓਜ਼ ਨੂੰ ਦੇਖਦੇ ਰਹੋ ਤੇ ਪਸੰਦ ਕਰਦੇ ਰਹੋ। ਹੁਣ ਸਾਡੀਆਂ ਮਾਤਾਵਾਂ ਦਾ ਸਾਨੂੰ ਮੈਸੇਜ ਜ਼ਰੂਰ ਆਉਣਾ ਕਿ ਤੁਸੀਂ ਰੈਸਟ ਕਰੋ। ਹਾਂਜੀ, ਮੈਂ ਬਿਲਕੁਲ ਰੈਸਟ 'ਤੇ ਹਾਂ, ਸਿਰਫ ਤੁਹਾਡੀ ਤੁਹਾਡੇ ਲਈ ਦਸ ਮਿੰਟ ਦੀ ਵੀਡੀਓ ਹੀ ਲੈ ਕੇ ਆਉਣੀ ਆ ਤੇ ਉਸ ਤੋਂ ਬਾਅਦ ਤੁਸੀਂ ਜੋ ਵੀ ਔਡਰ ਕਰੋਗੇ ਤਾਂ ਸਾਰਾ ਜੋ ਆਪਣੀਆਂ ਕੁੜੀਆਂ ਨੇ ਤੁਹਾਡੇ ਤੱਕ ਪਹੁੰਚਾ ਦੇਣੇ ਆ। ਓਕੇ ਜੀ, ਸਤਿ ਸ਼੍ਰੀ ਅਕਾਲ।